ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਾਤਾਰ ਚੋਣ ਰੈਲੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਉੱਥੇ ਲੋਕ ਸਭਾ ਹਲਕਾ ਫਰੀਦਕੋਟ ਵਿਖੇ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਬਾਘਾਪੁਰਾਣਾ ਵਿਖੇ ਸੀਐਮ ਮਾਨ ਨੇ ਜਨ ਸਭਾ ਨੂੰ ਸੰਬੋਧਨ ਕੀਤਾ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦਾ ਜੋਸ਼ ਤੇ ਜਨੂਨ ਦਰਸਾ ਰਿਹਾ ਹੈ ਕਿ ਇਸ ਵਾਰ ਰਿਕਾਰਡ ਤੋੜ ਵੋਟਾਂ ਦੇ ਨਾਲ ਫਰੀਦਕੋਟ ਦੀ ਸੀਟ ਲੋਕ ਜਿਤਾਉਣ ਦੇ ਲਈ ਤਤਪਰ ਬੈਠੇ ਨੇ। ਉੱਥੇ ਹੀ ਸੀਐਮ ਮਾਨ ਨੇ ਕਿਹਾ ਕਿ ਸਾਨੂੰ ਕੋਈ ਲੋੜ ਨਹੀਂ ਸੀ ਸਿਆਸਤ ਦੇ ਵਿੱਚ ਆਉਣ ਦੀ, ਕਿਉਂਕਿ ਪੁਰਾਣੀਆਂ ਪਾਰਟੀਆਂ ਨੇ ਸਾਨੂੰ ਸਿਆਸਤ ਦੇ ਵਿੱਚ ਆਉਣ ਦੇ ਲਈ ਮਜਬੂਰ ਕਰ ਦਿੱਤਾ ਹੈ ਅਤੇ ਕਿਹਾ ਕਿ ਇਹਨਾਂ ਅਕਾਲੀਆਂ ਕਾਂਗਰਸੀਆਂ ਨੇ ਪੰਜਾਬ ਨੂੰ ਲੁੱਟਣ ਦੇ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਅਤੇ ਲੋਕਾਂ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਨਿਭਾਉਣਾ ਹੁਣ ਸਾਡਾ ਫਰਜ਼ ਬਣਦਾ ਹੈ, ਜੋ ਕਿ ਅਸੀਂ ਲਗਾਤਾਰ ਨਿਭਾ ਰਹੇ ਹਾਂ। ਨਾਲ ਹੀ ਉਹਨਾਂ ਨੇ ਕਿਹਾ ਕਿ ਪ੍ਰਮਾਤਮਾ ਜਿਸ ਦੀ ਵੀ ਡਿਊਟੀ ਲਗਾਉਂਦਾ ਹੈ ਉਸ ਨੂੰ ਨਿਭਾਉਣ ਦਾ ਬਲ ਵੀ ਬਖਸ਼ਦਾ ਹੈ, ਜਿਹਦੇ ਲਈ ਅਸੀਂ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਬਿਲਕੁਲ ਹਾਂ। ਨਾਲ ਹੀ ਉਹਨਾਂ ਨੇ ਕਿਹਾ ਕਿ ਬਾਘਾਪੁਰਾਣਾ ਦੇ ਲੋਕਾਂ ਵੱਲੋਂ ਦਿੱਤੇ ਪਿਆਰ ਦੀ ਕਿਸੇ ਵੀ ਕਰੰਸੀ ਦੇ ਵਿੱਚ ਕੋਈ ਵੀ ਕੀਮਤ ਨਹੀਂ ਪਾਈ ਜਾ ਸਕਦੀ, ਕਿਉਂਕਿ ਇੰਨੀ ਗਰਮੀ ਦੇ ਬਾਵਜੂਦ ਵੀ ਜਨ ਸਭਾ ਦੇ ਵਿੱਚ ਪਹੁੰਚੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਵੀ ਸੀਐਮ ਮਾਨ ਨੇ ਕੀਤਾ। ਨਾਲ ਹੀ ਉਹਨਾਂ ਨੇ ਪਿਛਲੀਆਂ ਸਰਕਾਰਾਂ ਦੇ ਉੱਤੇ ਤੰਜ ਕੱਸੇ ਨੇ, ਉੱਥੇ ਹੀ ਭਾਜਪਾ ਨੂੰ ਵੀ ਕਰੜੇ ਹੱਥੀ ਲਿਆ। ਇਸ ਮੌਕੇ ਉਹਨਾਂ ਨੇ ਜਨ ਸਭਾ ਨੂੰ ਸੰਬੋਧਨ ਕਰਦਿਆਂ ਕੀ ਕੁਝ ਆਖਿਆ, ਆਓ ਜਾਣਦੇ ਹਾਂ।
ਆ ਮੇਰੇ ਦੋਸਤ ਬੈਠੇ ਨੇ ਜਿਹੜੇ ਫਿਲਮਾਂ 'ਚ ਆਉਂਦੇ ਨੇ, ਅਸੀਂ ਇਕੱਠੇ ਹੀ ਹੁੰਦੇ ਸੀ। ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਲੈ ਵੀ ਤੁਸੀਂ ਆਪਣਾ ਕੰਮ ਕਰ ਲਓ, ਮੇਰੀ ਤਾਂ ਡਿਊਟੀ ਪਰਮਾਤਮਾ ਕਿਸੇ ਹੋਰ ਪਾਸੇ ਲਾਉਣ ਨੂੰ ਫਿਰਦਾ। ਮੇਰੇ ਅੰਦਰੋਂ ਲੂਰੀਆਂ ਜਿਹੀਆਂ ਉੱਠਦੀਆਂ ਨੇ ਵੀ ਪੰਜਾਬ ਨੂੰ ਲੁੱਟੀ ਜਾਂਦੇ ਆ ਓਏ, ਉਹ ਮੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ ਓਏ ਲੀਡਰ, ਇਹਨਾਂ ਨੂੰ ਕਿਵੇਂ ਰੋਕੀਏ? ਕੈਸਟਾਂ ਸੀਡੀਆਂ ਨਾਲ ਨਹੀਂ ਰੋਕਣੇ ਇਹ। ਜੇ ਨਰਮੇ ਨੂੰ ਕੋਈ ਸੁੰਡੀ ਲੱਗ ਜੇ ਨਾ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪੈਂਦਾ। ਅੰਦਰ ਵੜੀਏ। ਮੈਂ ਕਿਹਾ ਵੀ ਹੁਣ ਪਹਿਲਾਂ ਪਹਿਲਾਂ ਇਹਨਾਂ ਨੇ ਮੇਰਾ ਮਜ਼ਾਕ ਉਡਾਇਆ ਵੀ ਲੈ ਐਂ ਥੋੜੀ ਹੁੰਦਾ ਹੁੰਦਾ, ਐਂ ਥੋੜੀ ਇਹ ਕਲਾਕਾਰ ਜਿਹੜੇ ਨੇ ਇਹਨਾਂ ਨੂੰ ਵੋਟਾਂ ਥੋੜੀ ਪਾਉਂਦਾ ਹੁੰਦਾ ਕੋਈ। ਜਦੋਂ ਫਿਰ 2014 ਚ ਢੀਂਡਸੇ ਹੋਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਅੱਛਾ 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 ਐਂ ਵੀ ਹੋ ਜਾਂਦਾ ਹੁੰਦਾ ਹੈ। ਪਹਿਲਾਂ ਕਹਿੰਦੇ ਸੀ, ਪਹਿਲਾਂ ਇਹ ਲੀਡਰ ਕਹਿੰਦੇ ਸੀ, ਮਜ਼ਾਕ ਉਡਾਉਂਦੇ ਸੀ। ਜਦੋਂ ਮੈਂ ਸੰਗਰੂਰ ਤੋਂ ਲੜ ਰਿਹਾ ਸੀ, ਕਹਿੰਦੇ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖੀ ਪੋਸਟਰ ਤੇ। ਲੀਡਰ ਕਹਿੰਦੇ ਹੁੰਦੇ ਸੀ ਅਕਾਲੀ ਦਲ ਵਾਲੇ ਤੇ ਕਾਂਗਰਸ ਵਾਲੇ ਦੇ, ਕਹਿੰਦੇ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖ ਕੇ ਸਾਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਵੋਟਾਂ ਵਾਲੇ ਦਿਨ ਤੱਕ ਹੱਸ ਲਓ ਜਿੰਨਾ ਹੱਸਣਾ ਹੈ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰਾ ਟੱਬਰ ਤੁਸੀਂ।
ਉਹੀ ਹਾਲ ਹੋਇਆ ਪਿਆ ਜੀ ਹੁਣ। ਆਪਣੇ ਕਹਿੰਦੇ ਆ, ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ, ਤੇ ਜਿਹੜਾ ਜ਼ਿੰਮੇਵਾਰੀ ਦਿੰਦਾ ਉਹ ਹੌਸਲਾ ਵੀ ਦਿੰਦਾ। ਉਹ ਫਿਰ ਉਹ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ਦਾ। ਉਹ ਐਵੇਂ ਨਹੀਂ ਕਰਾਉਂਦਾ ਕਿਸੇ ਤੋਂ ਕੰਮ। ਪਰਮਾਤਮਾ ਡਿਊਟੀਆਂ ਲਾਉਂਦਾ ਤਾਂ ਉਹਨੂੰ ਬਲ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਜਿਹਦੀ ਡਿਊਟੀ ਲੱਗ ਗਈ ਕਿ ਮੈਂ ਨਿਭਾਉਣੀ ਹੈ। ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਇਹ ਕਿ ਪਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ, ਕਿਸੇ ਕਿਸੇ ਦਾ ਘੜਾ ਭਰਿਆ ਪਰਮਾਤਮਾ ਨੇ ਜ਼ਿੰਮੇਵਾਰੀ ਵਾਲਾ। ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ। ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਰੱਬ ਭਰਦਾ, ਜਿਹਦਾ ਭਰਤਾ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਜਿਹਦਾ ਫਿਰ ਘੜਾ ਭਰਤਾ ਜ਼ਿੰਮੇਵਾਰੀ ਵਾਲਾ ਸਿਰ ਤੇ ਧਰਤਾ, ਉਹਨੂੰ ਫਿਰ ਪੈਰ ਡਰ ਡਰ ਕੇ ਧਰਨੇ ਪੈਂਦੇ ਨੇ, ਕਿਉਂਕਿ ਜਦੋਂ ਜ਼ਿੰਮੇਵਾਰੀਆਂ ਸਿਰ ਤੇ ਹੋਣ ਬਹੁਤ ਸੰਭਲ ਕੇ ਚੱਲਣਾ ਪੈਂਦਾ। ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਬਸ ਉਹ ਪਰਮਾਤਮਾ ਤੇ ਡੋਰੀ। ਇਹ ਤਾਂ ਰੋਜ਼ ਤੜਕੇ ਮੈਨੂੰ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ, ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਵੀਰੋ ਇਸ ਗੱਲ ਦਾ ਕੋਈ ਦੁੱਖ ਨਹੀਂ ਕਿ ਹਾਰ ਗਏ, ਇਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਆ ਮੁੱਖ ਮੰਤਰੀ, ਮੰਤਰੀ, ਸਪੀਕਰ ਜਾਂ ਫਿਰ ਐਮਐਲਏ ਦੀਆਂ ਕੁਰਸੀਆਂ ਤੇ ਆਮ ਲੋਕਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਬਸ ਆਹ ਦੁੱਖ ਹੈ ਇਹਨਾਂ ਨੂੰ। ਬਸ ਕਿਸੇ ਵੀ ਦੁੱਖ ਸੁੱਖ ਦੇ ਵਿੱਚ ਬਾਘੇ ਪੁਰਾਣੇ ਵਾਲੇ ਪਾਸੇ ਆਈਏ ਤਾਂ ਬਾਘੇ ਪੁਰਾਣੇ ਦੇ ਲੋਕਾਂ ਦਾ ਜਿਹੜਾ ਪਿਆਰ ਹੈ ਉਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਅੱਜ ਵੀ ਤੁਸੀਂ ਜਿੱਥੇ ਤੱਕ ਮੇਰੀ ਨਿਗਾਹ ਜਾਂਦੀ ਹੈ, ਇੰਨੀ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਬੈਠੇ ਹੋ, ਮੈਂ ਰੋਮ ਰੋਮ ਮੇਰਾ ਰਿਣੀ ਹੈ। ਅੱਜ ਕੱਲ ਭਾਈ ਨੂੰ ਭਾਈ ਨਹੀਂ ਸਿਆਣਦਾ, ਅੱਜ ਕੱਲ ਪੁੱਤ ਪਿਓ ਦਾ ਕਤਲ ਕਰੀ ਜਾਂਦੇ ਆ, ਰਿਸ਼ਤੇ ਉਹਨਾਂ 'ਚ ਤਰੇੜਾਂ ਪੈ ਗਈਆਂ, ਖੂਨ ਚਿੱਟੇ ਹੋ ਗਏ, ਕੌਣ ਕਿਸੇ ਵਾਸਤੇ ਖੜਦਾ ਅੱਜ ਕੱਲ, ਨਿੱਜਤਾ ਭਾਰੀ ਹੋ ਗਈ। ਪਰ ਤੁਸੀਂ ਅੱਜ ਸਾਨੂੰ ਇੰਨਾ ਪਿਆਰ ਦੇਣ ਵਾਸਤੇ ਇੱਥੇ ਬੈਠੇ ਹੋ, ਇਹ ਕੋਈ ਪੁਰਾਣੇ ਜਨਮਾਂ ਦਾ ਸਾਡਾ ਪੁੰਨ ਨਹੀਂ ਹੋਊਗਾ ਕੋਈ। ਔਰ ਮੈਂ ਇਹ ਵੀ ਕਹਿਣਾ ਹੁੰਦਾ ਕਿ ਜਿਸ ਅਹੁਦੇ ਤੇ ਤੁਸੀਂ ਮੈਨੂੰ ਪਹੁੰਚਾਤਾ, ਜਿਸ ਇੱਜ਼ਤ ਨਾਲ ਤੁਸੀਂ ਮੈਨੂੰ ਨਵਾਜਤਾ, ਮੈਂ ਆਪਣੇ ਆਪ ਨਾਲ ਗੱਲ ਕਰਦਾ ਹੁੰਦਾ, ਭਗਵੰਤ ਮਾਨਾ, ਜਿੰਨਾ ਪਿਆਰ ਤੈਨੂੰ ਲੋਕਾਂ ਨੇ ਦੇਤਾ, ਜੇ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜੇ ਤਾਂ ਵੀ ਕਈ ਜਨਮ ਲੱਗਣਗੇ ਉਹਨਾਂ ਦੇ ਪਿਆਰ ਦਾ ਕਰਜ਼ਾ ਤਾਰਨ ਵਾਸਤੇ, ਕਈ ਜਨਮ ਲੱਗਣਗੇ। ਨਾਲ ਮੈਂ ਇਹ ਵੀ ਕਹਿਣਾ ਹੁੰਦਾ ਆਪਣੇ ਆਪ ਨਾਲ ਗੱਲ ਕਰਕੇ ਕਿ ਭਗਵੰਤ ਮਾਨਾ, ਇਦੋਂ ਵੱਡਾ ਮੌਕਾ ਲੋਕਾਂ ਦੀ ਭਲਾਈ ਕਰਨ ਦਾ ਨਹੀਂ ਮਿਲ ਸਕਦਾ, ਕਿਉਂਕਿ ਲੋਕਾਂ 'ਚ ਹੀ ਰੱਬ ਵਸਦਾ ਹੈ। ਲੋਕਾਂ ਨੇ ਤੇਰੇ ਤੇ ਯਕੀਨ ਕੀਤਾ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡਿਆ ਆ। ਇਹਨਾਂ ਨੇ ਆਪਾਂ ਨੂੰ ਅਸਲ 'ਚ ਸਮਝਿਆ ਹੀ ਭੇਡਾਂ ਬੱਕਰੀਆਂ ਹੋਇਆ ਸੀਗਾ। ਭੇਡਾਂ ਬੱਕਰੀਆਂ ਸਮਝਦੇ ਸੀ ਆਪਣੇ ਨੂੰ, ਆਪਾਂ ਨੂੰ। 5 ਸਾਲ ਇੱਧਰ ਨੂੰ ਹੱਕ ਲਓ, 5 ਸਾਲ ਇੱਧਰ ਨੂੰ ਹੱਕ ਲਓ, ਲੁੱਟੀ ਜਾਓ। ਉਹ ਪਾਲੇ ਮਹਿਲ, ਪਹਾੜਾਂ 'ਚ ਮਹਿਲ ਪਾਲੇ, ਬੜੇ ਬੜੇ ਹੋਟਲ ਖੋਲ ਲਏ, ਬੱਸਾਂ ਹਿੱਸੇ ਪਾ ਲਏ, ਰੇਤੇ ਦੀਆਂ ਖੱਡਾਂ 'ਚ ਹਿੱਸੇ ਪਾ ਲਏ, ਠੇਕੇ ਇਹਨਾਂ ਦੇ, ਹੋਟਲਾਂ ਢਾਬਿਆਂ 'ਚ ਹਿੱਸੇ ਪਾ ਲਏ। ਪਤਾ ਨਹੀਂ ਤਾਂ ਧਰਮਰਾਜ ਨਾਲ ਕੋਈ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ, ਪਰ ਸਾਨੂੰ ਤਾਂ ਇਹ ਸਮਝਾਇਆ ਹੋਇਆ ਸਿਆਣਿਆਂ ਨੇ ਵੀ ਨਾਲ ਕੁਝ ਨਹੀਂ ਜਾਣਾ। ਜਿਹੜੇ ਹਿਸਾਬ ਨਾਲ ਇਹ ਇਕੱਠੇ ਕਰਨ ਲੱਗੇ ਨੇ, ਮੈਨੂੰ ਲੱਗਦਾ ਇਹਨਾਂ ਨੂੰ ਕੋਈ ਪਰਚੀ ਪੁਰਚੀ ਧਰਮਰਾਜ ਦੀ ਹੈਗੀ ਇਹਨਾਂ ਕੋਲੇ ਕੋਈ ਵੀ ਨਾਲ ਜਾ ਸਕਦੇ ਨੇ। ਪਰ ਮੈਂ ਦੱਸਣਾ ਚਾਹੁੰਦਾ ਕਿ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਕਫਨ ਤੇ ਜਿਹੜਾ ਆਖਰੀ ਕੱਪੜਾ ਮਿਲਦਾ, ਬਾਘੇ ਪੁਰਾਣੇ ਵਾਲਿਓ, ਬੰਦੇ ਨੂੰ ਜਿਹੜਾ ਆਖਰੀ ਕੱਪੜਾ ਮਿਲਦਾ ਨਾ, ਉਹ ਤੇ ਕੋਈ ਸਿਉਣ ਨਹੀਂ ਵੱਜੀ ਹੁੰਦੀ, ਐਂ ਹੁੰਦਾ ਉਹ ਤਾਂ ਬਸ। ਤੇ ਜਿੰਨਾ ਲਈ ਤੂੰ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਜਿਨ੍ਹਾਂ ਵਾਸਤੇ ਪਾਪ ਕਮਾਏ, ਸਾਰੇ ਠੱਗੀਆਂ ਮਾਰੀਆਂ, ਉਹ ਘੰਟਾ ਵੀ ਨਹੀਂ ਰੱਖਦੇ ਘਰੇ। ਕਹਿੰਦੇ ਨੇ ਸਮਾਲਸਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਕੇਰਾਂ ਨਿਬੇੜੀਏ ਕੰਮ, ਛੇਤੀ ਕਰੀਏ, ਰੋਟੀ ਪਕਾਉਣੀ ਹੈ, ਜਵਾਕ ਭੁੱਖੇ ਮਰੀ ਜਾਂਦੇ ਨੇ। ਸੋ ਵੀਰੋ, ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਰਾਬਤਾ ਹੈ, ਕੋਈ ਬਾਈਪਾਸ ਨਹੀਂ ਹੈਗਾ ਵਿੱਚ ਦੀ। ਇਹਨਾਂ ਨੇ ਗਰੀਬਾਂ ਦੀਆਂ ਬਦਦੁਆਵਾਂ ਲਈਆਂ ਨੇ, ਤਾਂ ਇਹ ਹਾਲ ਹੋਇਆ ਇਹਨਾਂ ਦਾ। ਇਹ ਮੈਂ ਨਹੀਂ ਹਰਾਏ, ਇਹ ਬਹੁਤ ਰਜਵਾੜੇ ਨੇ। ਮੈਂ ਕੌਣ ਆ? ਮੇਰਾ ਆਮ ਘਰਾਂ ਦਾ ਮੁੰਡਾ। ਇਹ ਗਰੀਬਾਂ ਦੀਆਂ ਬਦਦੁਆਵਾਂ ਨੇ ਹਰਾਏ ਨੇ, ਜਿਨ੍ਹਾਂ ਦੀਆਂ ਇਹਨਾਂ ਨੇ ਨੌਕਰੀਆਂ ਕੱਟੀਆਂ, ਜਿਨ੍ਹਾਂ ਦੇ ਹੱਕ ਮਾਰੇ, ਜਿਨ੍ਹਾਂ ਦੇ ਚੁੱਲ੍ਹੇ ਦੀਆਂ ਅੱਗਾਂ ਬੁਝਾਈਆਂ, ਜਿਨ੍ਹਾਂ ਦੇ ਘਰਾਂ 'ਚ ਚਿੱਟੇ ਨਾਲ ਚਿੱਟੇ ਰੰਗ ਦੇ ਸੱਥਰ ਵਿਛਾਏ, ਜਿਹੜੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਇਹਨਾਂ ਨੇ, ਇਹ ਉਹਨਾਂ ਨੇ ਹਰਾਏ। ਇਹ ਉਹ ਗਰੀਬਾਂ ਦੀਆਂ ਬਦਦੁਆਵਾਂ ਨੇ ਹਰਾਏ ਨੇ। ਹੁਣ ਭਾਲਦੇ ਫਿਰਦੇ ਆ, ਕਦੇ ਕਹਿੰਦੇ ਪੰਜਾਬ ਬਚਾਓ, ਕਦੇ ਪਰਿਵਾਰ ਬਚਾਓ। ਯਾਰ ਕਮਾਲ, ਕੀ ਤੋਂ ਬਚਾਈਏ ਪੰਜਾਬ? ਹਜੇ ਤੁਹਾਡੇ ਤੋਂ ਬਚਾ ਕੇ ਤਾਂ ਹਟਿਆ 2 ਸਾਲ ਪਹਿਲਾਂ।